ਆਹ ਜਾਗੋਆਂ ਲਹਿੰਗੇ ਹਨਾ ਲਾਏ ਹੋਏ ਨੇ ਬਾਹਰ। ਐਵੇਂ ਦਾ ਇਹ ਮਲੌਦ ਸ਼ਹਿਰ ਦਾ ਬਾਜ਼ਾਰ ਹੈ। ਇਹਦੇ ਵਿੱਚ ਵੀ ਜਿਹੜੀਆਂ ਕੁਛ ਕੁ ਦੁਕਾਨਾਂ ਨੇ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ, ਸਵਾਗਤ ਆ ਤੁਹਾਡਾ ਆਪਣੇ ਚੈਨਲ ਤੇ ਤੇ ਇੱਕ ਨਵੀਂ ਵੀਡੀਓ ਦੇ ਵਿੱਚ। ਆਪਾਂ ਇਸ ਸਮੇਂ ਹੈਗੇ ਆ ਮਲੌਦ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਮਲੌਦ ਦਾ ਬਾਜ਼ਾਰ ਦਿਖਾਵਾਂਗੇ। ਸੋ ਇਹ ਪਿੱਛੇ ਸਾਰੀ ਮਾਰਕੀਟ ਹੈ, ਵੀਡੀਓ ਚ ਐਂਡ ਤੱਕ ਬਣੇ ਰਹੋ ਤੇ ਮਲੌਦ ਦੀ ਮਾਰਕੀਟ ਆਪਾਂ ਤੁਹਾਨੂੰ ਸਾਰੀ ਦਿਖਾਉਣੇ ਆ। ਲਓ ਜੀ, ਇੱਥੋਂ ਇਹ ਐਂਟਰੀ ਹੈ ਮਾਰਕੀਟ ਦੀ, ਤੁਸੀਂ ਦੇਖ ਸਕਦੇ ਹੋ। ਇੱਥੇ ਕੁਛ ਕੁ ਦੁਕਾਨਾਂ ਨੇ ਜਿਹੜੀਆਂ ਬਣੀਆਂ ਹੋਈਆਂ ਨੇ ਹਨਾ। ਲਓ ਜੀ, ਆ ਜਿਵੇਂ ਹੋਟਲ ਨੇਗੇ ਇੱਥੇ, ਆ ਪਕੌੜੇ ਵਾਲੀਆਂ ਦੁਕਾਨਾਂ, ਬ੍ਰੈਡ ਵਾਲੀਆਂ ਹਨਾ, ਐਵੇਂ ਹੈਗੀਆਂ ਨੇ। ਤੇ ਆਹ ਇੱਕ ਦਰਵਾਜ਼ਾ ਪੁਰਾਣਾ, ਤੇ ਇੱਥੋਂ ਜਿਹੜੀ ਐਂਟਰੀ ਹੈ, ਉੱਪਰ ਇਹਦੇ welcome ਲਿਖਿਆ ਹੋਇਆ। ਐਵੇਂ ਦਾ ਇਹ ਮਲੌਦ ਸ਼ਹਿਰ ਦਾ ਬਾਜ਼ਾਰ ਹੈ। ਇਹਦੇ ਵਿੱਚ ਵੀ ਜਿਹੜੀਆਂ ਕੁਛ ਕੁ ਦੁਕਾਨਾਂ ਨੇ ਜਿਹੜੀਆਂ ਬਣੀਆਂ ਹੋਈਆਂ ਨੇ, ਦੇਖ ਸਕਦੇ ਹੋ ਤੁਸੀਂ। ਲਓ ਜੀ, ਤੇ ਐਂਟਰ ਹੋ ਗਏ ਆਪਾਂ, ਤੇ ਐਵੇਂ ਦਾ ਗੇਟ ਹੈ ਇਹ ਦਰਵਾਜ਼ਾ, ਦੇਖ ਸਕਦੇ ਹੋ ਤੁਸੀਂ। ਬਿਲਕੁਲ ਪੁਰਾਣਾ ਇਹ, ਪੁਰਾਤਨ ਹੈ ਹਨਾ। ਤੇ ਇੱਧਰ ਤੁਸੀਂ ਦੁਕਾਨਾਂ ਦੇਖ ਸਕਦੇ ਹੋ ਮਾਰਕੀਟ ਦੇ ਵਿੱਚ, ਕੁਛ ਕਰਿਆਨਾ ਸਟੋਰ ਹੈਗੇ ਨੇ, ਕੁਛ ਡੇਲੀ ਵਰਤੋਂ ਵਾਲਾ ਸਮਾਨ। ਇਹ ਸਾਰੀ ਅੰਦਰਲੀ ਮਾਰਕੀਟ ਹੈ। ਫਿਰ ਇਸ ਤੋਂ ਬਾਅਦ ਚੋਂ ਆਪਾਂ ਤੁਹਾਨੂੰ ਬਾਹਰਲੀ ਮਾਰਕੀਟ ਦਿਖਾਵਾਂਗੇ, ਜਿਹੜੀ ਮੇਨ ਰੋਡ ਤੇ ਬਣੀ ਹੋਈ ਹੈ। ਇੱਥੇ ਕੁਛ ਜਨਰਲ ਸਟੋਰ ਤੁਹਾਨੂੰ ਮਿਲ ਜਾਣਗੇ। ਲਓ ਜੀ, ਆਹ ਸਮਾਨ ਸਾਰਾ ਬਾਹਰ ਲਾਇਆ ਹੋਇਆ ਹਨਾ। ਤੇ ਆ ਜਿਵੇਂ ਇੱਥੇ ਹੋਟਲ, ਖਾਣ ਪੀਣ ਵਾਲੀਆਂ ਦੁਕਾਨਾਂ ਅੰਦਰ ਮਾਰਕੀਟ ਦੇ ਵਿੱਚ ਜਿਹੜੀਆਂ ਹੈਗੀਆਂ ਨੇ। ਲਓ ਜੀ, ਕਾਫੀ ਵੱਡੇ ਵੱਡੇ ਇੱਥੇ ਜਨਰਲ ਸਟੋਰ ਹੈਗੇ ਨੇ ਅੰਦਰਲੇ ਪਾਸੇ ਵਾਲੇ ਪਾਸੇ। ਆਹ ਜਾਗੋਆਂ ਲਹਿੰਗੇ ਹਨਾ ਲਾਏ ਹੋਏ ਨੇ ਬਾਹਰ। ਤੇ ਜਿਵੇਂ ਅੰਦਰ ਮਾਰਕੀਟ ਹੈ, ਉਸੇ ਤਰ੍ਹਾਂ ਇੱਥੇ ਬਾਹਰ ਵੀ ਮਾਰਕੀਟ ਹੈ ਬਹੁਤ ਵੱਡੀ, ਬਾਹਰ ਰੋਡ ਤੇ, ਮੇਨ ਰੋਡ ਤੇ। ਜਿਵੇਂ ਇੱਥੇ ਕਰਿਆਨਾ ਸਟੋਰ ਆ ਗਿਆ ਹਨਾ, ਇਸ ਤਰ੍ਹਾਂ ਦੀਆਂ ਦੁਕਾਨਾਂ ਹੈਗੀਆਂ ਨੇ ਇਹ ਮਾਰਕੀਟ ਦੇ ਵਿੱਚ। ਇਹ ਜਿਹੜਾ ਅੰਦਰਲਾ ਬਾਜ਼ਾਰ ਹੈ, ਤੇ ਇਸ ਤੋਂ ਬਾਅਦ ਚੋਂ ਫਿਰ ਆਪਾਂ ਤੁਹਾਨੂੰ ਬਾਹਰਲਾ ਬਾਜ਼ਾਰ ਵੀ ਜਿਹੜਾ ਦਿਖਾਵਾਂਗੇ। ਲਓ ਜੀ, ਇੱਥੋਂ ਚੱਲਦੇ ਹਾਂ ਆਪਾਂ ਵਾਪਸ। ਇੱਥੇ ਤੱਕ ਇਹ ਮਾਰਕੀਟ ਹੈ, ਤੇ ਹੁਣ ਆਹ ਦੂਸਰੀ ਸਾਈਡ ਦੀਆਂ ਦੁਕਾਨਾਂ ਜਿਹੜੀਆਂ ਸਾਰੀਆਂ ਦੇਖਦੇ ਹਾਂ ਆਪਾਂ। ਇਹ ਮਾਰਕੀਟ ਦੇ ਵਿੱਚੋਂ ਡੇਲੀ ਵਰਤੋਂ ਵਾਲਾ ਸਮਾਨ ਹਨਾ, ਡੇਲੀ ਵਰਤੋਂ ਦੀਆਂ ਜਿਹੜੀਆਂ ਲੋੜਾਂ ਵਾਲਾ ਸਮਾਨ ਇੱਥੋਂ ਮਿਲ ਜਾਂਦਾ ਹੈ। ਆਲੇ ਦੁਆਲੇ ਦੇ ਪਿੰਡ ਬਹੁਤ ਇੱਥੇ ਆਉਂਦੇ ਨੇ ਸ਼ਾਪਿੰਗ ਕਰਨ। ਇੱਥੇ ਕੁਛ ਬੁਟੀਕ ਆ ਗਈਆਂ ਜਿਵੇਂ ਹਨਾ, ਐਵੇਂ ਦੀਆਂ ਦੁਕਾਨਾਂ ਮਿਲ ਜਾਣਗੀਆਂ ਤੁਹਾਨੂੰ। ਲਓ ਜੀ, ਆ ਕੁਛ ਇੱਥੇ ਜਨਰਲ ਸਟੋਰ ਮਿਲ ਜਾਣਗੇ, ਦੇਖ ਸਕਦੇ ਹੋ। ਇਹ ਸਾਰੀ ਅੰਦਰਲੀ ਮਾਰਕੀਟ ਹੈ।
ਜਿਵੇਂ ਹੁਣ ਬਾਹਰਲਾ ਪਾਸਾ ਮਲੌਦ ਦਾ, ਉੱਥੇ ਕਾਫੀ ਵੱਡੀਆਂ ਵੱਡੀਆਂ ਨਵੀਆਂ ਦੁਕਾਨਾਂ ਜਿਹੜੀਆਂ ਬਣ ਗਈਆਂ। ਉੱਥੇ ਜਿਹੜਾ ਬਾਜ਼ਾਰ ਆ ਜਿਵੇਂ ਨਵਾਂ ਬਣ ਰਿਹਾ ਹੈ ਨਾ। ਲਓ ਜੀ, ਆਹ ਗੇਟ ਆ ਸਾਹਮਣੇ, ਇਹ ਗੇਟ ਰਾਹੀਂ ਆਪਾਂ ਐਂਟਰ ਹੋਏ ਸੀ। ਆਹ ਦੁਕਾਨਾਂ ਤੁਸੀਂ ਇੱਥੇ ਦੇਖ ਸਕਦੇ ਹੋ। ਲਓ ਜੀ, ਇਹ ਬਿਲਕੁਲ ਪੁਰਾਤਨ ਗੇਟ ਹੈ, ਪੁਰਾਣਾ। ਦੇਖੋ, ਇਹਦੇ ਵਿੱਚ ਵੀ ਜਿਹੜੀਆਂ ਦੁਕਾਨਾਂ ਇੱਥੇ ਬਣੀਆਂ ਹੋਈਆਂ ਨੇ, ਦੇਖ ਸਕਦੇ ਹੋ ਤੁਸੀਂ। ਆਹ ਜਿਵੇਂ ਜੁੱਤੀਆਂ ਵਾਲੀ ਇੱਥੇ ਬਣੀ ਹੋਈ ਆ ਹਨਾ, ਇਹ ਗੇਟ ਦੇ ਵਿੱਚ ਇਹ ਦੁਕਾਨਾਂ ਨੇਗੀਆਂ। ਆਹ ਹੋਟਲ ਆ ਗਿਆ ਜਿਵੇਂ, ਦੇਖੋ। ਲਓ ਜੀ, ਇੱਥੇ ਵੀ ਆਹ ਜਨਰਲ ਸਟੋਰ ਹੈ। ਆਹ ਸਾਰਾ ਬਾਹਰਲਾ ਬਾਜ਼ਾਰ ਆ ਗਿਆ, ਬਾਹਰਲੀ ਮਾਰਕੀਟ ਆ ਗਈ ਸਾਰੀ, ਦੇਖ ਸਕਦੇ ਹੋ ਤੁਸੀਂ। ਲਓ ਜੀ, ਇੱਥੇ ਵੀ ਕਾਫੀ ਵੱਡੀਆਂ ਵੱਡੀਆਂ ਜਿਹੜੀਆਂ ਦੁਕਾਨਾਂ ਹੈਗੀਆਂ ਨੇ ਮਾਰਕੀਟ ਦੇ ਵਿੱਚ, ਦੇਖ ਸਕਦੇ ਹੋ ਤੁਸੀਂ। ਆਹ ਗੇਟ ਰਾਹੀਂ ਆਪਾਂ ਐਂਟਰ ਹੋਏ ਸੀ। ਆਹ ਸਾਰਾ ਬਾਹਰਲਾ ਬਾਜ਼ਾਰ ਹੈ ਮਲੌਦ ਸ਼ਹਿਰ ਦਾ, ਤੇ ਇਹ ਦੇਖਦੇ ਹਾਂ ਆਪਾਂ ਹੁਣ ਤੇ ਚੱਲਦੇ ਹਾਂ ਆਪਾਂ ਸਾਰੀ ਮਾਰਕੀਟ ਦੇਖਦੇ ਹਾਂ। ਕਾਫੀ ਵੱਡਾ ਸ਼ਹਿਰ ਹੈ ਇਹ ਮਲੌਦ, ਬਹੁਤ ਵੱਡੀ ਮਾਰਕੀਟ ਹੈ ਇੱਥੇ ਸ਼ਹਿਰ ਦੇ ਵਿੱਚ। ਤੇ ਇੱਥੇ ਆਲੇ ਦੁਆਲੇ ਤੁਸੀਂ ਦੁਕਾਨਾਂ ਦੇਖ ਸਕਦੇ ਹੋ ਨਾ, ਦੋਨੋਂ ਸਾਈਡ ਦੁਕਾਨਾਂ ਨੇ ਜਿਹੜੀਆਂ, ਤੇ ਹਰੇਕ ਤਰੀਕੇ ਦੀ ਦੁਕਾਨ ਇਹ ਮਾਰਕੀਟ ਦੇ ਵਿੱਚ ਜਿਹੜੀ ਹੈਗੀ ਹੈ। ਤੇ ਆਪਾਂ ਚੱਲਦੇ ਹਾਂ ਸਾਰੀ ਮਾਰਕੀਟ ਇਹ ਦੇਖਦੇ ਹਾਂ ਹਨਾ ਅਗਲੇ ਵਾਲੇ ਪਾਸਿਓਂ। ਜਿਸ ਤਰ੍ਹਾਂ ਤੁਹਾਨੂੰ ਆਪਾਂ ਪਹਿਲਾਂ ਬਾਜ਼ਾਰ ਦਿਖਾਇਆ ਸੀਗਾ ਅੰਦਰ ਹਨਾ, ਜਿਵੇਂ ਜਿਹੜਾ ਮੇਨ ਬਾਜ਼ਾਰ ਆ ਪੁਰਾਣਾ ਬਾਜ਼ਾਰ, ਤੇ ਉਸੇ ਤਰ੍ਹਾਂ ਇੱਥੇ ਵੀ ਵੱਡੀਆਂ ਵੱਡੀਆਂ ਦੁਕਾਨਾਂ ਜਿਹੜੀਆਂ ਹੈਗੀਆਂ ਨੇ। ਆਹ ਕੁਛ ਟਾਇਰਾਂ ਵਾਲੀਆਂ ਦੁਕਾਨਾਂ ਦੇਖ ਸਕਦੇ ਹੋ ਨਾ, ਵਰਕਸ਼ਾਪਾਂ ਆ ਗਈਆਂ, ਅਲਾਏ ਵੀਲ ਟਾਇਰਾਂ ਵਾਲੀਆਂ ਦੁਕਾਨਾਂ ਐਵੇਂ ਦੀਆਂ ਨੇ ਬਾਹਰਲੀ ਸਾਈਡ। ਤੇ ਉਹ ਜਿਹੜੀ ਪਹਿਲੀ ਮਾਰਕੀਟ ਦਿਖਾਈ ਸੀ, ਉਹ ਪੁਰਾਣੀ ਜਿਹੜੀ ਮਾਰਕੀਟ ਹੈ ਮਲੌਦ ਸ਼ਹਿਰ ਦੀ, ਜਿੱਥੇ ਕੱਪੜੇ ਵਾਲੀਆਂ ਦੁਕਾਨਾਂ ਹਨਾ, ਹੋਰ ਸਾਰੀਆਂ ਦੁਕਾਨਾਂ ਨੇਗੀਆਂ। ਤੇ ਇੱਥੇ ਦੋਨੋਂ ਸਾਈਡ ਤੁਸੀਂ ਦੇਖ ਸਕਦੇ ਹੋ ਕਾਫੀ ਵੱਡੀਆਂ ਵੱਡੀਆਂ ਜਿਹੜੀਆਂ ਦੁਕਾਨਾਂ ਹੈਗੀਆਂ ਨੇ। ਲਓ ਜੀ, ਇੱਥੇ ਜਿਵੇਂ ਇਲੈਕਟ੍ਰੀਸ਼ਨ ਦੇ ਸਮਾਨ ਦੀ ਜਿਹੜੀ ਦੁਕਾਨ ਆ ਗਈ, ਦੇਖ ਸਕਦੇ ਹੋ। ਆਲੇ ਦੁਆਲੇ ਦੇ ਪਿੰਡਾਂ ਨੂੰ ਇਹ ਜਿਹੜਾ ਸ਼ਹਿਰ ਲੱਗਦਾ ਹੈ, ਆਲੇ ਦੁਆਲੇ ਦੇ ਪਿੰਡ ਜਿਹੜੇ ਇੱਥੇ ਹੀ ਆਉਂਦੇ ਨੇ ਸ਼ਾਪਿੰਗ ਕਰਨ ਵਾਸਤੇ ਇਹੀ ਮਾਰਕੀਟ ਦੇ ਵਿੱਚ, ਆਪਦਾ ਡੇਲੀ ਵਰਤੋਂ ਦਾ ਜਿਹੜਾ ਸਮਾਨ। ਇਹ ਜਿਹੜਾ ਮਲੌਦ ਹੈ ਹਨਾ, ਇਹ ਮਲੇਰਕੋਟਲੇ ਦੇ ਨੇੜੇ ਪੈ ਜਾਂਦਾ, ਜੌੜੇ ਪੁਲਾਂ ਦੇ ਨੇੜੇ ਪੈ ਜਾਂਦਾ। ਕਾਫੀ ਵੱਡੀ ਇਹਦੀ ਮਾਰਕੀਟ ਹੈ। ਦੋਨੋਂ ਸਾਈਡ ਤੁਸੀਂ ਦੇਖ ਸਕਦੇ ਹੋ ਨਾ, ਤੇ ਇੱਥੇ ਆ ਕੁਝ ਵਰਕਸ਼ਾਪਾਂ ਵੀ ਜਿਹੜੀਆਂ ਹੈਗੀਆਂ ਨੇ। ਲਓ ਜੀ, ਇੱਧਰਲੀ ਸਾਈਡ ਕੁਝ ਮੈਡੀਕਲ ਸਟੋਰ, ਹੋਰ ਦੁਕਾਨਾਂ ਸਾਈਕਲ ਵਾਲੀਆਂ ਹੋ ਗਈਆਂ ਜਿਵੇਂ। ਹਰੇਕ ਤਰੀਕੇ ਦੀ ਦੁਕਾਨ ਇੱਥੇ ਜਿਹੜੀ ਮਿਲ ਜੂਗੀ ਮਾਰਕੀਟ ਦੇ ਵਿੱਚ ਹਨਾ। ਆਹ ਸਾਈਡ ਸਾਈਕਲ ਵਾਲੀਆਂ ਦੁਕਾਨਾਂ ਨੇ, ਦੇਖੋ। ਲਓ ਜੀ, ਇਸ ਤਰ੍ਹਾਂ ਦੀਆਂ ਦੁਕਾਨਾਂ ਇੱਥੇ ਜਿਹੜੀਆਂ ਮਿਲਣਗੀਆਂ ਹਨਾ।
ਜਿਵੇਂ ਅੰਦਰਲੇ ਪਾਸੇ ਮਾਰਕੀਟ ਹੈ, ਉਸੇ ਤਰ੍ਹਾਂ ਇੱਥੇ ਬਾਹਰਲੇ ਵਾਲੇ ਪਾਸੇ ਵੀ ਕਾਫੀ ਸਾਰੀਆਂ ਦੁਕਾਨਾਂ ਨੇ, ਜਿਵੇਂ ਤੁਸੀਂ ਵੀਡੀਓ ਦੇ ਵਿੱਚ ਦੇਖ ਰਹੇ ਹੋ। ਲਓ ਜੀ, ਆਹ ਦੇਖ ਸਕਦੇ ਹੋ ਜਿਵੇਂ ਇਲੈਕਟ੍ਰੀਸ਼ਨ ਦੇ ਸਮਾਨ ਦੀਆਂ ਦੁਕਾਨਾਂ ਆ ਗਈਆਂ ਨਾ, ਤੇ ਆਹ ਕੁਛ ਖਾਣ ਪੀਣ ਵਾਲੀਆਂ ਜਿਹੜੀਆਂ ਇੱਥੇ ਲੱਗੀਆਂ ਹੋਈਆਂ ਨੇ, ਦੇਖ ਸਕਦੇ ਹੋ ਤੁਸੀਂ। ਲਓ ਜੀ, ਇਸ ਤਰ੍ਹਾਂ ਦੀਆਂ ਦੁਕਾਨਾਂ ਵੀ ਜਿਹੜੀਆਂ ਇੱਥੇ ਲੱਗਦੀਆਂ ਨੇ। ਬਹੁਤ ਵੱਡੀ ਮਾਰਕੀਟ ਹੈ ਇਹ, ਆਲੇ ਦੁਆਲੇ ਸਾਰੀ ਸੜਕ ਤੇ ਇਹ ਜਿਹੜੀਆਂ ਦੁਕਾਨਾਂ ਬਣੀਆਂ ਹੋਈਆਂ ਨੇ, ਮਾਰਕੀਟ ਜਿਹੜੀ ਫੈਲੀ ਹੋਈ ਹੈ। ਦੇਖੋ, ਆ ਜਿਵੇਂ ਪੇਂਟ ਵਾਲੇ ਸਮਾਨ ਵਾਲੀ ਦੁਕਾਨ ਆ ਗਈ ਹੈ ਨਾ। ਇੱਥੇ ਖਾਣ ਪੀਣ ਵਾਲੀਆਂ ਹਨਾ ਦੁਕਾਨਾਂ ਤੁਹਾਨੂੰ ਮਿਲ ਜਾਣਗੀਆਂ। ਐਂ ਆਪਣੀਆਂ ਜਿਹੜੀਆਂ ਸਟਾਲਾਂ ਲੱਗੀਆਂ ਹੋਈਆਂ ਨੇ, ਸ਼ਾਮ ਦੇ ਟਾਈਮ ਖਾਣ ਪੀਣ ਵਾਲੀਆਂ ਲੱਗਦੀਆਂ ਨੇ। ਤੇ ਇੱਧਰ ਤੁਸੀਂ ਦੇਖ ਸਕਦੇ ਹੋ ਕੁਛ ਕੁ ਦੁਕਾਨਾਂ ਹਨਾ ਖਾਣ ਪੀਣ ਵਾਲੀਆਂ, ਬਰਗਰ ਵਾਲੀਆਂ ਲੱਗੀਆਂ ਹੋਈਆਂ ਨੇ। ਆਹ ਸਬਜ਼ੀ ਵਾਲੀਆਂ ਦੇਖ ਸਕਦੇ ਹੋ ਇੱਥੇ। ਲਓ ਜੀ, ਆਹ ਅਗਲੇ ਵਾਲੇ ਪਾਸੇ ਵੀ ਫਲ ਸਬਜ਼ੀਆਂ ਵਾਲੀਆਂ ਜਿਹੜੀਆਂ ਲੱਗੀਆਂ ਹੋਈਆਂ ਨੇ। ਲਓ ਜੀ, ਐਵੇਂ ਦੀ ਸਾਰੀ ਇਹ ਮਾਰਕੀਟ ਹੈ। ਆ ਇੱਥੇ ਜਿਵੇਂ ਇਹ ਵੀ ਇਲੈਕਟ੍ਰੀਸ਼ਨ ਦੇ ਸਮਾਨ ਵਾਲੀ ਆ ਗਈ ਹੈ ਨਾ, ਵਾਸ਼ਿੰਗ ਮਸ਼ੀਨਾਂ, ਫਰਿੱਜਾਂ ਇੱਥੇ ਪਈਆਂ ਨੇ, ਮਕੈਨਿਕ ਵਾਲੀਆਂ ਦੁਕਾਨਾਂ। ਲਓ ਜੀ, ਆਹ ਕੁਛ ਪਾਣੀ ਵਾਲੀਆਂ ਟੈਂਕੀਆਂ ਇੱਥੇ ਰੱਖੀਆਂ ਹੋਈਆਂ ਨੇ, ਦੇਖ ਸਕਦੇ ਹੋ। ਤੇ ਦੋਨੋਂ ਸਾਈਡ ਇੱਥੇ ਵੱਡੀਆਂ ਵੱਡੀਆਂ ਜਿਹੜੀਆਂ ਦੁਕਾਨਾਂ ਨੇ। ਆਹ ਸਾਈਕਲ ਵਾਲੀਆਂ ਦੁਕਾਨਾਂ ਦੇਖ ਸਕਦੇ ਹੋ ਕੁਛ ਇੱਥੇ। ਤੇ ਆਹ ਹੋਟਲ ਵੀ ਆ ਗਏ, ਸਵੀਟਸ ਸ਼ਾਪ। ਲਓ ਜੀ, ਦੋਨੋਂ ਸਾਈਡ ਬਹੁਤ ਵੱਡੀਆਂ ਵੱਡੀਆਂ ਦੁਕਾਨਾਂ ਨੇ ਮਾਰਕੀਟ ਦੇ ਵਿੱਚ। ਇਧਰ ਟਾਇਰਾਂ ਵਾਲੀਆਂ ਦੁਕਾਨਾਂ ਆ ਗਈਆਂ ਤੇ ਅਗਲੇ ਵਾਲੇ ਪਾਸੇ ਕੁਛ ਕੁ ਕੱਪੜਿਆਂ ਵਾਲੀਆਂ ਦੁਕਾਨਾਂ ਵੀ ਜਿਹੜੀਆਂ ਆ ਗਈਆਂ, ਦੇਖ ਸਕਦੇ ਹੋ। ਲਓ ਜੀ, ਸੂਟਾਂ ਵਾਲੀਆਂ ਦੁਕਾਨਾਂ ਵੀ ਬਹੁਤ ਵੱਡੀਆਂ ਵੱਡੀਆਂ ਇੱਥੇ ਜਿਹੜੀਆਂ ਹੈਗੀਆਂ ਨੇ ਹਨਾ ਮਲੌਦ ਦੀ ਮਾਰਕੀਟ ਦੇ ਵਿੱਚ, ਮਲੌਦ ਦੇ ਬਾਜ਼ਾਰ ਵਿੱਚ। ਲਓ ਜੀ, ਤੇ ਇੱਧਰਲੀ ਵਾਲੀ ਸਾਈਡ ਵੀ ਦੇਖੋ, ਜਿਵੇਂ ਆ ਦੁਪੱਟੇ ਬਾਹਰ ਲਾਏ ਹੋਏ ਨੇ ਹਨਾ। ਵੱਡੀਆਂ ਵੱਡੀਆਂ ਕੱਪੜਿਆਂ ਵਾਲੀਆਂ ਦੁਕਾਨਾਂ ਇੱਥੇ ਤੁਹਾਨੂੰ ਜਿਹੜੀਆਂ ਮਿਲ ਜਾਣਗੀਆਂ ਮਾਰਕੀਟ ਦੇ ਵਿੱਚ। ਤੇ ਸ਼ਾਮ ਦਾ ਟਾਈਮ ਹੈ, ਸ਼ਾਮ ਦੇ ਟਾਈਮ ਇੱਥੇ ਰਸ਼ ਹੁੰਦਾ ਹੈ ਨਾ, ਜਿਵੇਂ ਅੰਦਰਲੇ ਬਾਜ਼ਾਰ 'ਚ ਤੁਸੀਂ ਦੇਖਿਆ ਸੀ, ਕਾਫੀ ਰੌਣਕ ਜਿਹੜੀ ਹੁੰਦੀ ਹੈ। ਇੱਥੇ ਵੀ ਆ ਜਿਵੇਂ ਗੋਲ ਗੱਪਿਆਂ ਵਾਲੀਆਂ ਜਿਹੜੀਆਂ ਲੱਗੀਆਂ ਹੋਈਆਂ ਨੇ ਹਨਾ ਦੁਕਾਨਾਂ, ਦੇਖ ਸਕਦੇ ਹੋ। ਲਓ ਜੀ, ਐਵੇਂ ਸਾਰੀਆਂ ਦੁਕਾਨਾਂ ਇੱਥੇ ਲੱਗਦੀਆਂ ਨੇ। ਆਹ ਕੱਪੜੇ ਬਾਹਰ ਲਾਏ ਹੋਏ ਨੇ, ਡਿਸਪਲੇ ਕੀਤੇ ਹੋਏ ਨੇ। ਇੱਧਰਲੀ ਸਾਈਡ ਵੀ ਉਸੇ ਤਰ੍ਹਾਂ ਕੁਝ ਕਰਿਆਨਾ ਸਟੋਰ ਆ ਗਏ, ਜਿਵੇਂ ਸੂਟਾਂ ਵਾਲੀਆਂ ਬਹੁਤ ਵੱਡੀਆਂ ਵੱਡੀਆਂ ਦੁਕਾਨਾਂ ਹੈਗੀਆਂ ਨੇ ਮਾਰਕੀਟ ਦੇ ਵਿੱਚ। ਇੱਧਰ ਤੁਸੀਂ ਦੇਖ ਸਕਦੇ ਹੋ ਸੂਟ, ਦੁਪੱਟੇ ਹਨਾ ਬਾਹਰ ਲਾਏ ਹੋਏ ਨੇ।
ਤੇ ਸ਼ਾਮ ਦਾ ਟਾਈਮ ਆ ਹੁਣ, ਗਰਮੀਆਂ ਦੇ ਟਾਈਮ 'ਚ ਸਾਰੇ ਸ਼ਾਮ ਨੂੰ ਹੀ ਆਉਂਦੇ ਨੇ ਮਾਰਕੀਟ ਦੇ ਵਿੱਚ। ਸ਼ਾਮ ਦੇ ਟਾਈਮ ਬਹੁਤ ਇੱਥੇ ਰੌਣਕ ਹੁੰਦੀ ਹੈ ਮਾਰਕੀਟ ਦੇ ਵਿੱਚ। ਇੱਥੇ ਕੁਛ ਸਬਜ਼ੀਆਂ ਵਾਲੀਆਂ ਲੱਗੀਆਂ ਹੋਈਆਂ ਨੇ, ਦੇਖ ਸਕਦੇ ਹੋ ਨਾ। ਲਓ ਜੀ, ਐਵੇਂ ਦੀ ਇਹ ਸਾਰੀ ਮਾਰਕੀਟ ਹੈ। ਆਲੇ ਦੁਆਲੇ ਇੱਧਰ ਵੀ ਕੁਛ ਕੁ ਦੁਕਾਨਾਂ ਹੈਗੀਆਂ ਨੇ। ਆਹ ਸਾਈਡ ਤੋਂ ਆਪਾਂ ਆਏ ਆਂਗੇ ਤੇ ਹੁਣ ਆਪਾਂ ਇੱਧਰੋਂ ਅੱਗੇ ਜਾਵਾਂਗੇ, ਸਿੱਧੇ ਵਾਲੇ ਪਾਸੇ ਜਿਹੜੀ ਮਾਰਕੀਟ ਹੈ ਤੁਹਾਨੂੰ ਉਹ ਦਿਖਾ ਕੇ ਲੈ ਕੇ ਆਵਾਂਗੇ। ਚੱਲਦੇ ਹਾਂ ਆਪਾਂ ਤੁਹਾਨੂੰ ਹੁਣ ਅੱਗੇ ਦਾ ਜਿਹੜਾ ਬਾਜ਼ਾਰ ਦਿਖਾਉਣੇ ਆ। ਤੇ ਇੱਥੇ ਕਾਫੀ ਵੱਡੀਆਂ ਵੱਡੀਆਂ ਦੁਕਾਨਾਂ ਨੇ ਜਿਹੜੀਆਂ ਤੁਸੀਂ ਦੇਖ ਸਕਦੇ ਹੋ ਨਾ। ਜੁੱਤੀਆਂ ਵਾਲੀਆਂ ਦੁਕਾਨਾਂ ਹੋ ਗਈਆਂ, ਜਿਵੇਂ ਆਹ ਘੜੀ ਵਾਲੀਆਂ ਦੁਕਾਨਾਂ ਹੋ ਗਈਆਂ, ਇਸ ਤਰ੍ਹਾਂ ਦੀਆਂ ਦੁਕਾਨਾਂ ਨੇ। ਤੇ ਆਹ ਸਾਈਡ ਵੀ ਇੱਥੇ ਤੁਸੀਂ ਦੇਖ ਸਕਦੇ ਹੋ ਮਾਰਕੀਟ, ਕੁਛ ਫੋਨਾਂ ਵਾਲੀਆਂ ਦੁਕਾਨਾਂ ਹਨਾ। ਲਓ ਜੀ, ਆਹ ਕੱਪੜੇ ਵਾਲੀਆਂ ਆ ਗਈਆਂ, ਜਿਵੇਂ ਲੋਅਰਾਂ, ਟੀ-ਸ਼ਰਟਾਂ, ਦਵਾਈਆਂ ਵਾਲੀਆਂ ਦੁਕਾਨਾਂ ਆ ਗਈਆਂ, ਆਹ ਕੁਛ ਭਾਂਡਿਆਂ ਵਾਲੀਆਂ ਦੁਕਾਨਾਂ। ਐਵੇਂ ਦੀ ਇਹ ਸਾਰੀ ਮਾਰਕੀਟ ਹੈ। ਆਹ ਪਲਾਸਟਿਕ ਦਾ ਸਮਾਨ ਹੈ, ਬਹੁਤ ਵੱਡੀਆਂ ਵੱਡੀਆਂ ਦੁਕਾਨਾਂ ਨੇ। ਦੇਖੋ ਆਹ ਸਮਾਨ ਬਾਹਰ ਪਿਆ ਹਨ। ਬਾਕੀ ਰਸ਼ ਬਹੁਤ ਰਹਿੰਦਾ ਇੱਥੇ ਆਹ ਰੋਡ ਤੇ, ਤੁਸੀਂ ਦੇਖ ਸਕਦੇ ਹੋ ਮੋਟਰਸਾਈਕਲ ਗੱਡੀਆਂ ਦਾ। ਚੱਲਦੇ ਹਾਂ ਅੱਗੇ, ਅੱਗਿਓਂ ਦੇਖਦੇ ਹਾਂ ਜਾ ਕੇ ਮਾਰਕੀਟ। ਆ ਕੁਛ ਕੁ ਦੁਕਾਨਾਂ ਇੱਥੇ ਆ ਗਈਆਂ, ਆਹ ਵਾਲੀ ਸਾਈਡ ਦੇਖ ਸਕਦੇ ਹੋ ਤੁਸੀਂ। ਲਓ ਜੀ, ਆ ਜਿਵੇਂ ਇੱਥੇ ਮੋਮੋਜ਼ ਵਾਲੀ ਆ ਗਈ ਹੈ ਨਾ। ਸ਼ਾਮ ਦੇ ਟਾਈਮ ਐਵੇਂ ਜਿਹੜੀਆਂ ਸਟਾਲਾਂ ਇੱਥੇ ਲੱਗ ਜਾਂਦੀਆਂ ਨੇ। ਤੇ ਇੱਧਰਲੀ ਵਾਲੀ ਸਾਈਡ ਕੁਛ ਮਾਰਕੀਟ ਜਿਹੜੀ ਹੈਗੀ ਆ, ਦੇਖ ਸਕਦੇ ਹੋ ਤੁਸੀਂ, ਕੁਛ ਮੈਡੀਕਲ ਸਟੋਰ ਹੈਗੇ ਨੇ। ਕਾਫੀ ਸਾਰੀ ਮਾਰਕੀਟ ਹੈ ਇੱਥੇ ਮਲੌਦ ਸ਼ਹਿਰ ਦੀ। ਬਾਕੀ ਵੀਡੀਓ ਤੇ ਤੁਸੀਂ ਕਮੈਂਟ ਜ਼ਰੂਰ ਕਰਕੇ ਦੱਸਿਓ ਕਿ ਕਿੱਥੋਂ ਕਿੱਥੋਂ ਤੁਸੀਂ ਸਾਡੀ ਜਿਹੜੀ ਵੀਡੀਓ ਦੇਖ ਰਹੇ ਹੋ। ਆ ਇੱਥੇ ਜਿਵੇਂ ਦੁਕਾਨਾਂ ਆ ਗਈਆਂ ਨਾ ਕੱਪੜੇ ਵਾਲੀਆਂ, ਦੇਖ ਸਕਦੇ ਹੋ ਤੁਸੀਂ। ਤੇ ਕਮੈਂਟ ਜ਼ਰੂਰ ਕਰਿਓ ਕਿ ਕਿੱਥੋਂ ਕਿੱਥੋਂ ਤੁਸੀਂ ਸਾਡੀ ਜਿਹੜੀ ਵੀਡੀਓ ਦੇਖ ਰਹੇ ਹੋ, ਕਿਹੜੇ ਸ਼ਹਿਰ ਤੋਂ, ਕਿਹੜੇ ਪਿੰਡ ਤੋਂ। ਲਓ ਜੀ, ਇੱਥੇ ਤੱਕ ਇਹ ਸਾਰੀ ਮਾਰਕੀਟ ਹੈ। ਇੱਧਰ ਅਗਲੇ ਵਾਲੇ ਪਾਸੇ ਬੈਂਕਾਂ ਆ ਗਈਆਂ, ਬਾਜ਼ਾਰ ਇੱਥੇ ਤੱਕ ਸੀ। ਚੱਲਦੇ ਹਾਂ ਅੱਗੇ, ਅੱਗੇ ਮਾਰਕੀਟ ਆਪਾਂ ਦੇਖਦੇ ਹਾਂ ਨਾ। ਆ ਜਿਵੇਂ ਲਹਿੰਗੇ ਕੁਝ ਬਾਹਰ ਲਾਏ ਹੋਏ ਨੇ ਇੱਥੇ, ਦੇਖ ਸਕਦੇ ਹੋ ਤੁਸੀਂ। ਲਓ ਜੀ, ਇੱਥੇ ਇਸ ਤਰ੍ਹਾਂ ਦੀਆਂ ਦੁਕਾਨਾਂ ਨੇ। ਕੱਪੜੇ ਵਾਲੀਆਂ ਦੁਕਾਨਾਂ ਵੀ ਇਹ ਮਾਰਕੀਟ ਦੇ ਵਿੱਚ ਹੈਗੀਆਂ ਨੇ। ਡੇਲੀ ਵਰਤੋਂ ਵਾਲੀਆਂ ਚੀਜ਼ਾਂ ਦੇ ਨਾਲ ਨਾਲ ਕੱਪੜੇ ਵਾਲੀਆਂ ਦੁਕਾਨਾਂ ਵੀ ਤੁਹਾਨੂੰ ਜਿਹੜੀਆਂ ਮਿਲ ਜਾਣਗੀਆਂ ਇਹ ਮਾਰਕੀਟ ਦੇ ਵਿੱਚ। ਆਹ ਆ ਗਿਆ ਜਿਵੇਂ ਬੁੱਕ ਡੀਪੂ ਆ ਗਿਆ ਹਨਾ, ਕਿਤਾਬਾਂ ਵਾਲੀਆਂ ਦੁਕਾਨਾਂ ਆ ਗਈਆਂ ਜਿਵੇਂ ਇੱਥੇ। ਲਓ ਜੀ, ਆਹ ਸਾਈਡ ਤੋਂ ਆਪਾਂ ਆਏ ਸੀਗੇ ਤੇ ਇੱਥੋਂ ਆਪਾਂ ਹੁਣ ਆਹ ਸਾਈਡ ਨੂੰ ਜਾਂਦੇ ਹਾਂ। ਆ ਜਿਵੇਂ ਇੱਥੇ ਕੁਲਚੇ ਵਾਲੀਆਂ ਦੁਕਾਨਾਂ ਹਨਾ, ਸ਼ਾਮ ਦੇ ਟਾਈਮ ਇਹ ਤੁਹਾਨੂੰ ਖਾਣ ਪੀਣ ਵਾਲੀਆਂ ਦੁਕਾਨਾਂ ਮਿਲ ਜਾਣਗੀਆਂ। ਹੋਟਲ ਕਾਫੀ ਸਾਰੇ ਹੈਗੇ ਨੇ, ਆਹ ਦੇਖ ਸਕਦੇ ਹੋ ਇੱਥੇ। ਲਓ ਜੀ, ਜੂਸ ਵਾਲੀਆਂ ਦੁਕਾਨਾਂ, ਕੁਛ ਫੋਨਾਂ ਵਾਲੀਆਂ ਦੁਕਾਨਾਂ ਹਨਾ। ਇੱਥੇ ਵੀ ਕਾਫੀ ਸਾਰੀਆਂ ਦੁਕਾਨਾਂ ਜਿਹੜੀਆਂ ਹੈਗੀਆਂ ਨੇ। ਲਓ ਜੀ, ਕਾਫੀ ਦੂਰ ਤੱਕ ਇਹ ਮਾਰਕੀਟ ਜਿਹੜੀ ਫੈਲੀ ਹੋਈ ਹੈ। ਤੇ ਇੱਥੋਂ ਆਪਾਂ ਚੱਲਦੇ ਹਾਂ ਦੂਸਰੀ ਸਾਈਡ ਨੂੰ। ਇੱਥੇ ਕੁਝ ਜਵੈਲਰੀ ਸ਼ਾਪਸ ਵੀ ਹੈਗੀਆਂ ਨੇ ਹਨਾ, ਦੇਖ ਸਕਦੇ ਹੋ। ਲਓ ਜੀ, ਆਹ ਹੋਟਲ ਵੀ ਹੈਗਾ ਇੱਥੇ, ਜਿਵੇਂ ਗੋਲ ਗੱਪੇ ਹਨਾ, ਹੋਰ ਸਾਰਾ ਸਵੀਟਸ ਸ਼ਾਪ, ਮਠਿਆਈਆਂ ਮਠੂਈਆਂ ਵਾਲੀਆਂ ਦੁਕਾਨਾਂ ਤੇ ਆਹ ਬਰਗਰ ਵਾਲੀਆਂ ਹੋ ਗਈਆਂ ਜਿਵੇਂ। ਲਓ ਜੀ, ਖਾਣ ਪੀਣ ਵਾਲੀਆਂ ਬਹੁਤ ਸਾਰੀਆਂ ਦੁਕਾਨਾਂ ਹੈਗੀਆਂ ਨੇ। ਆਹ ਕਰਿਆਨਾ ਸਟੋਰ ਆ ਗਿਆ ਜਿਵੇਂ ਆਹ ਸਾਈਡ। ਚੱਲਦੇ ਹਾਂ ਅੱਗੇ ਹਨਾ, ਅੱਗੇ ਉਹ ਮਾਰਕੀਟ ਦੇਖਦੇ ਆਂਗੇ ਆਪਾਂ ਜਾ ਕੇ। ਆਹ ਅਗਲੇ ਵਾਲੇ ਪਾਸੇ ਕੁਛ ਸਬਜ਼ੀਆਂ ਵਾਲੀਆਂ ਲੱਗੀਆਂ ਹੋਈਆਂ ਨੇ, ਦੇਖ ਸਕਦੇ ਹੋ। ਲਓ ਜੀ, ਆਹ ਇੱਥੇ ਪੰਜਾਬੀ ਜੁੱਤੀਆਂ ਵਾਲੀ ਦੁਕਾਨ ਆ ਗਈ ਹੈ ਨਾ। ਲਓ ਜੀ, ਪੰਜਾਬੀ ਜੁੱਤੀਆਂ ਇੱਥੇ ਡਿਸਪਲੇ ਕੀਤੀਆਂ ਹੋਈਆਂ ਨੇ। ਤੇ ਆਲੇ ਦੁਆਲੇ ਸਾਰੀ ਮਾਰਕੀਟ ਆ ਗਈ, ਹੋਰ ਕਰਿਆਨਾ ਸਟੋਰ ਆ ਗਏ ਹਨਾ। ਲਓ ਜੀ, ਕਾਫੀ ਵੱਡੀਆਂ ਵੱਡੀਆਂ ਇੱਥੇ ਦੁਕਾਨਾਂ ਜਿਹੜੀਆਂ ਹੈਗੀਆਂ ਨੇ, ਦੇਖ ਸਕਦੇ ਹੋ ਤੁਸੀਂ। ਆਹ ਭਾਂਡੇ ਵਾਲੀਆਂ ਆ ਗਈਆਂ ਦੁਕਾਨਾਂ। ਹਰੇਕ ਤਰੀਕੇ ਦੀ ਦੁਕਾਨ ਇਹ ਮਾਰਕੀਟ ਦੇ ਵਿੱਚ ਤੁਹਾਨੂੰ ਮਿਲ ਜੂਗੀ। ਲਓ ਜੀ, ਤੇ ਇੱਥੇ ਵੀ ਤੁਸੀਂ ਦੇਖ ਸਕਦੇ ਹੋ ਜਿਵੇਂ ਆਹ ਕੁਝ ਹੋਟਲ ਆ ਗਿਆ ਹਨਾ। ਲਓ ਜੀ, ਸਮੋਸੇ, ਪਕੌੜੇ, ਐਵੇਂ ਦੀਆਂ ਸਾਰੀਆਂ ਚੀਜ਼ਾਂ ਇੱਥੋਂ ਮਿਲ ਜਾਂਦੀਆਂ ਨੇ। ਆਹ ਸਾਰੀ ਮਾਰਕੀਟ ਮਲੌਦ ਸ਼ਹਿਰ ਦੀ ਆਪਾਂ ਤੁਹਾਨੂੰ ਦਿਖਾਈ ਆ। ਲਓ ਜੀ।
ਹਾਂਜੀ, ਅੱਜ ਦੀ ਵੀਡੀਓ ਦੇ ਵਿੱਚ ਆਪਾਂ ਦਿਖਾਇਆ ਮਲੌਦ ਦਾ ਬਜ਼ਾਰ। ਇਸ ਵੀਡੀਓ ਨੂੰ ਆਪਾਂ ਐਂਡ ਕਰਦੇ ਹਾਂ। ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਮਿਲਦੇ ਹਾਂ ਅਗਲੇ ਬਲੌਗ 'ਚ। ਉਰੇ ਤੱਕ ਆਪਣੀ ਵੀਡੀਓ ਦੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।